ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਬਾਬਾ ਫੂਲਾ ਸਿੰਘ ਜੀ, ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਅਜਨੋਆ, ਜੱਦੀ ਪਿੰਡ ਅਜਨੋਆ, ਸੰਤ ਬਾਬਾ ਨਿਧਾਨ ਸਿੰਘ ਜੀ ਹਜੂਰ ਸਾਹਿਬ, ਜੱਦੀ ਪਿੰਡ ਨਡਾਲੋਂ, ਇਹਨਾਂ ਮਹਾਂਪੁਰਸ਼ਾਂ ਦੇ ਇਲਾਕੇ ਵਿੱਚ ਸੰਸਥਾ ਦੋ ਹਜ਼ਾਰ ਅਠਾਰਾਂ ਤੋਂ ਸਮਾਜ ਸੇਵਾ ਨਿਭਾ ਰਹੀ ਹੈ। ਸੰਸਥਾ ਵੱਲੋਂ ਅੱਜ ਪਿੰਡ ਭਾਮ ਵਿਖੇ ਮਾਂ ਭੁਵਨੇਸ਼ਵਰੀ ਜੀ ਦੇ ਸਾਲਾਨਾ ਜੋੜ ਮੇਲੇ ਤੇ ਤੇਤੀ ਵਾਂ ਖੂਨਦਾਨ ਕੈਂਪ ਲਗਾਇਆ ਗਿਆ ਜੀ, ਜਿੱਥੇ ਕਿ ਹੁੰਮ ਹੁਮਾ ਕੇ ਸੰਗਤਾਂ ਨੇ ਸਵੈ ਇੱਛਕ ਖੂਨਦਾਨ ਕੀਤਾ ਆ। ਸੰਗਤਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਖੂਨਦਾਨ ਕਰਿਆ ਕਰੋ। ਸਾਡੇ ਖੂਨ ਦੇਣ ਨਾਲ ਆਪਾਂ ਕਿਸੇ ਜਾਨ ਬਚਾ ਸਕਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰ ਲਓ ਚਾਹੇ ਥੱਲੇ ਬੰਦ ਕਰ ਲਓ, ਸਾਰਿਆਂ ਦਾ ਇਹੀ ਹਾਲ ਆ ਭਾਈ, ਬੰਦ ਕਰਨਾ ਕੁਛ ਨਹੀਂ ਹੋਣਾ।
ਪਾ ਦੇ, ਪਾ ਦੇ ਕੋਈ।
ਇੱਕ ਤੇ ਲੱਗੀ ਹੋ ਸਾਰੇ। ਲੋਡ ਘਟ ਜੂ ਥੋੜਾ ਜਿਹਾ। ਇਹਦੇ ਨਾਲ ਥੋੜਾ ਬੰਦ ਹੋ ਜਾਣਾ ਪੁੱਤਰ, ਅੰਦਰੋਂ ਕਰਿਓ ਬੰਦ ਥੋੜਾ ਜਿਹਾ, ਇੱਥੇ ਤਾਂ ਜ਼ਰੂਰੀ ਚਾਹੀਦਾ।
ਖਾਲੀ ਚਾਰ ਖਾਲੀ ਪੰਜ ਤਾਂ ਬਣਦੀ ਆ। ਚੱਲ ਵਿਖਾ ਦੇ, ਚੱਲ ਤੈਨੂੰ ਦਰਜਨ ਲੈ ਦੇਣੇ। ਹੋਰ ਦੱਸ ਤੂੰ ਕਿਹੜਾ?
ਇਹ ਤੋਤੇ ਪਾਲੇ ਆ ਭਾਜੀ, ਇਹ ਮੰਨਾਂ ਨੇ ਪਾਲੇ ਆ ਭਾਜੀ ਉਹਨਾਂ ਨੇ। ਮੈਡਲ ਮਿਲ ਗਿਆ, ਤਾੜੀਆਂ ਤਾਂ ਮਾਰੋ।
ਮਾਰਦੇ ਆ ਜੀ, ਮਾਰਦੇ ਆ, ਮਾਰ ਤਾੜੀ ਦੀ ਕਿਹੜੀ ਗੱਲ ਆ।
ਵੱਡਾ ਭਰਾ ਕਹਿੰਦਾ ਤੂੰ ਖੂਹ ਸੁੱਟ ਦੇ ਯਾਰ, ਪਿੱਛੇ ਡਿੱਗ ਪਿਆ।